ਆ ਗਏ ਦੀਦੀ ਮੇਰੇ ਸੂਟ ਵਾਲਾ। ਆਹੋ, ਹੁਣ ਫੋਨ।
ਕੀ ਬਣ ਜਾਂਦਾ ਬਿੱਲ? ਆਪਣੇ ਵਾਰੀ ਬਿੱਲ ਵੇਖਿਆ ਕਰ ਤੇ ਉਹਦੇ ਵਾਰੀ ਨਾ ਬਿੱਲ ਵੇਖਿਆ ਕਰ।
ਆਹ ਵੇਖੋ, ਆਹ ਭਾਰਾ ਸੂਟ ਜਿਹਾ ਵੇਖੋ।
ਐਵੇਂ ਹੀ।
ਨਹੀਂ, ਮੈਨੂੰ ਪਤਾ ਕੀ ਆ, ਆਂਦੇ ਹੁੰਦੇ ਏਦਾਂ ਪਈ ਕਣਕ ਘਟ ਜਾਂਦੀ ਹੁੰਦੀ, ਆਂਦੇ ਹੁੰਦੇ ਏਦਾਂ।
ਘਟ ਕਿੱਦਾਂ ਜਾਂਦੀ ਭਾਰ?
ਟਿਫਨ ਇਹਨਾਂ ਦਾ ਤਿਆਰ ਕਰ ਦਿੰਦੀ ਹੈ।
ਉਹ ਪਕਾਉਣੀ ਹੁੰਦੀ ਤੇ ਫਿਰ ਕੀ ਹੋ ਗਿਆ? ਉਹਨੇ ਫਤਿਹ ਨੇ ਜਾਣਾ ਸਕੂਲੇ, ਇੱਕ ਤੇ ਤੂੰ ਆਪਣਾ ਤੇ ਬਾਹਰ ਕੱਢਿਆ ਆਪਾਂ।
ਜਾਓ ਤੁਸੀਂ, ਤੁਹਾਨੂੰ ਤੇ ਹੋਰ ਕੋਈ ਗੱਲ ਹੀ ਨਹੀਂ ਆਉਂਦੀ, ਬਸ ਤੁਸੀਂ ਤੇ ਮੇਰੇ ਨਾਲ ਹੀ ਇਹ।
ਮੰਮੀ ਇਹਨੂੰ ਬਸ ਨਾ ਇਹਨੂੰ ਲੜਨਾ ਹੀ ਆਉਂਦਾ ਹੀ ਚੌਵੀ ਘੰਟੇ, ਹੋਰ ਕੋਈ ਕੰਮ ਨਹੀਂ ਆਉਂਦਾ।
ਮੰਨੀ ਨਾ ਕਰਿਆ ਕਰ ਏਦਾਂ, ਇੱਕ ਤੇ ਬਿਮਾਰੀ ਨਾਲ ਖਿਜੀ ਪਈ ਓ, ਇੱਕ ਤੂੰ ਖਿਜਾ ਛੱਡਦਾ ਉਹਨੂੰ।
ਚੱਲ ਕੋਈ ਗੱਲ ਨਹੀਂ ਯਾਰ, ਤੂੰ ਮੈਨੂੰ ਮੇਰੀ ਗੱਲ ਸੁਣ, ਦੱਸ ਵੀ ਉਹ ਸਾਬੀ ਨੇ ਦਿੱਤੀਆਂ ਪਰਚੀਆਂ ਪਰਚੀਆਂ ਲਿਆਏ ਕਿ ਨਹੀਂ ਕਣਕ ਦੀਆਂ ਦਿੱਤੀਆਂ, ਕੀ ਕੀਤਾ ਉਹਨੇ?
ਮੈਨੂੰ ਨੀ ਅਜੇ ਤੱਕ ਦਿੱਤੀਆਂ ਸਾਬੀ ਨੇ ਪਰਚੀਆਂ, ਸਾਬੀ ਕੋ ਪਰਚੀਆਂ ਲੈ ਲਾ ਤੂੰ।
ਚੱਲ ਫਿਰ ਮੈਂ ਸਾਬੀ ਕੋ ਪਰਚੀਆਂ ਲੈਣਾ, ਉਹਨੂੰ ਦੱਸ ਪੁੱਛਦਾ ਵਾਂ ਵੀ ਕੀ ਹਿਸਾਬ ਕਿਤਾਬ ਕੋ ਆਇਆ, ਕੀ ਕੀਤਾ ਵਾ ਕਿ ਨਹੀਂ ਕੀਤਾ ਅੱਗੇ।
ਆਹੋ, ਪੁੱਛ, ਹਿਸਾਬ ਕਿਤਾਬ ਕਰੋਗੇ ਉਹਨਾਂ।
ਚੱਲ ਮੈਂ ਵੇਖਣਾ ਮੈਂ, ਕੋਈ ਗੱਲ ਨਹੀਂ।
ਮੇਰੀ ਵੀ ਨਾ ਕੰਮ 'ਚ ਹੀ ਮੱਤ ਵੱਜ ਗਈ, ਚੇਤਾ ਹੀ ਭੁੱਲ ਗਿਆ। ਤੇ ਦੀਦੀ ਆਪਣੇ ਥਾਂ ਸੱਚਾ ਹੀ ਗੁੱਸਾ ਕਰਨ ਡਈ ਆ, ਉਹਨੇ ਤਾਂ ਸੱਚਾ ਹੀ ਬੋਲਣਾ। ਹਜੇ ਵਿਚਾਰੀ ਨੇ ਮੈਨੂੰ ਸਵੇਰੇ ਇੰਨੇ ਕੱਪੜੇ ਲੈ ਕੇ ਤੇ ਆਪਣੀ ਪਸੰਦ ਦੇ ਵੇਖ ਕੇ ਦਿੱਤੇ, ਜਿਹੜੇ ਏਦਾਂ ਮੈਂ ਪਸੰਦ ਕਰਨ ਡਈ, ਹੋ ਸਕਦਾ ਉਹ ਕੱਪੜਾ ਨਹੀਂ ਵਧੀਆ, ਤਾਂ ਹੀ ਤੇ ਉਹ ਦੀਦੀ ਨੇ ਮੈਨੂੰ ਸੂਟ ਨਹੀਂ ਲੈ ਕੇ ਦਿੱਤੇ। ਇੰਨਾ ਮੇਰਾ ਸੋਚਦੀ ਆ ਤੇ ਹੁਣ ਉਹਦੇ ਢਿੱਡ 'ਚ ਤੇ ਗੁੱਸਾ ਰਹਿਣਾ ਹੀ ਆ। ਆਪਣੇ ਧੀ ਪੁੱਤ ਦਾ ਗੁੱਸਾ ਤੇ ਪਹਿਲਾਂ ਹੀ ਹੁੰਦਾ। ਹੁਣ ਮੇਰੇ ਹੀ ਫਤਿਹ ਦਾ ਜਨਮ ਦਿਨ ਹੋਵੇ ਤੇ ਦੀਦੀ ਮੈਨੂੰ ਹੀ ਨਾ ਵਧਾਈ ਦੇਵੇ ਤੇ ਮੇਰੇ ਢਿੱਡ 'ਚ ਨਹੀਂ ਗੁੱਸਾ ਆਉਣਾ ਵੀ ਮੇਰੇ ਪੁੱਤ ਦਾ ਜਨਮ ਦਿਨ ਸੀ ਤੇ ਮੈਨੂੰ ਵਧਾਈ ਨਹੀਂ ਦਿੱਤੀ? ਤੇ ਉਹਨਾਂ ਦਾ ਤੇ ਹੈ ਵੀ ਸਗੋਂ ਹੋਸਟਲ ਵਿੱਚ ਵਾ, ਉਹਨਾਂ ਨੂੰ ਤਾਂ ਜ਼ਿਆਦਾ ਢਿੱਡ 'ਚ ਗੁੱਸਾ ਹੋਣਾ ਵੀ ਇੱਥੇ ਮਨਾਉਂਦੇ। ਕਵਾਂ ਨਾ ਸਾਬੀ ਨੂੰ ਵੀ ਕੁਛ ਨਾ ਕੁਛ ਲੈ ਆਓ। ਸਾਬੀ ਦੀ ਵੀ ਜੇਬ 'ਚ ਕਿਹੜਾ ਕੋਈ ਪੈਸਾ ਹੋਣਾ ਵਾ, ਪੈਸੇ ਤੇ ਵੱਡੇ ਭਾਜੀ ਕੋਈ ਆ ਤੇ ਉਹਦੇ ਕੋਲ ਹੀ ਲੈਣੇ ਪੈਣੇ ਆ। ਕੀ ਕਰਾਂ, ਪਕੌੜੇ ਨਾ ਕੱਢ ਲਾਂ ਨਹੀਂ ਤੇ ਥੋੜੇ ਜਿਹੇ। ਦੇਖਦੀ ਆ, ਪੁੱਛਦੀ ਹੁਣ ਦੀਦੀ ਨੂੰ ਤੇ ਮਨਾਉਣਾ ਹੀ ਆ, ਉਹ ਗੁੱਸੇ ਹੋ ਗਈ ਆ। ਤੇ ਗੁੱਸਾ ਉਹਦਾ ਅੱਜ ਨਜਾਇਜ਼ ਨਹੀਂ, ਅੱਜ ਤੇ ਬਿਲਕੁਲ ਜਾਇਜ਼ ਵਾ, ਅੱਜ ਤੇ ਗੁੱਸਾ ਹੋਣਾ ਬਣਦਾ ਵੀ ਆ ਉਹਦਾ। ਅਹੇ ਮੰਮੀ ਨੇ ਵੀ ਨੀ ਨਾਂ ਲਿਆ ਸਵੇਰ ਦਾ। ਚੱਲ ਮੈਨੂੰ ਤਾਂ ਚੇਤਾ ਭੁੱਲ ਗਿਆ, ਪਰ ਦੀਦੀ ਨੇ ਮੰਮੀ ਨੂੰ ਥੋੜੀ ਕੁਛ ਕਹਿਣਾ ਵਾ, ਮੰਮੀ ਨੇ ਥੋੜੀ ਗੁੱਸਾ ਕਰਨਾ, ਗੁੱਸਾ ਤੇ ਉਹਨੂੰ ਮੇਰੇ ਤੇ ਆਉਣਾ। ਉਹ ਤੇ ਫਿਰ ਮਾਂ, ਮੈਂ ਤੇ ਦਰਾਣੀ ਆ, ਤੇ ਦਰਾਣੀ ਦਾ ਗੁੱਸਾ ਤੇ ਆਉਂਦਾ ਹੀ ਆ। ਹੈ ਤੇ ਸ਼ਰੀਕੇਬਾਜ਼ੀ ਆ ਹੁੰਦੀ ਇੱਕ ਹਿਸਾਬ ਦੀ, ਬੇਸ਼ੱਕ ਕਹਿਣ ਨੂੰ ਤੇ ਆਪਾਂ ਭੈਣਾਂ ਭੈਣਾਂ ਹੀ ਆ। ਇੱਥੋਂ ਹੀ ਬੰਦੇ ਨੂੰ ਦੁੱਖ ਮਾਰਦਾ ਤੇ ਇਹਨਾਂ ਹੀ ਚੀਜ਼ਾਂ ਤੋਂ ਬੰਦਾ ਪਛਾਣ ਹੁੰਦਾ ਫਿਰ।
ਆਹ ਤੇ ਦਿੱਤੇ ਸੀ, ਅੱਛਾ ਉਹਨੂੰ ਪੈਸੇ ਦਿੱਤੇ ਭਈਏ ਨੂੰ ਦਵਾਈ ਦੇ, ਤੇ ਆਹ ਹੋ ਗਏ ਦੂਜੇ ਸਾਰੇ। ਉਹ ਸਾਬੀ, ਉਹ ਸਾਬੀ ਲੈ ਆ ਪਰਚੀਆਂ।
ਆਉਣਾ ਵੀਰ, ਇੱਕ ਮਿੰਟ।
ਉਹ ਆ ਜਾ ਗਾ, ਲੈ ਆ ਪਰਚੀਆਂ। ਅੱਛਾ, ਆਹ ਜਿਹੜੇ ਸਾਰੇ ਉਹਨੇ ਦਿੱਤੇ ਸੀ ਤੇ ਠੀਕ ਹੈ ਠੀਕ ਹੈ। ਆਹ ਜਿਹੜੀ ਕਣਕ ਦੀ ਬਿਜਾਈ ਵੀ ਕੀਤੀ ਸਹੀ ਉਹਦਾ ਹਿਸਾਬ ਨਾਲ। ਠੀਕ ਹੈ, ਲਿਆ ਪਰਚੀਆਂ ਕਿੱਥੇ ਆ?
ਪਰਚੀਆਂ ਸੁੱਖ ਕੋਲ ਆ, ਰੋਜੋ ਦੋ ਮਿੰਟ ਆਉਂਦੀ।
ਅੱਛਾ, ਸਾਰਾ ਹੋ ਗਿਆ।
ਸੁੱਖ।
ਹਾਂਜੀ।
ਉਹ ਪਰਚੀਆਂ ਦੇ ਹੀ ਮੈਨੂੰ ਕਣਕ ਵਾਲੀਆਂ। ਅੱਛਾ ਇੱਥੇ ਹੀ, ਤੇ ਮੈਨੂੰ ਤੂੰ ਦੱਸ ਹੀ ਦਿੰਨੀ।
ਆ ਇੱਥੇ ਹੀ ਰੱਖੀਆਂ ਸੀ, ਮੈਂ ਲਾਗੇ ਹੀ ਪਈਆਂ ਸੀ। ਆ ਲਓ। ਲਾਗੇ ਹੋਰ ਤਾਂ ਨਹੀਂ ਕੁਛ ਚਾਹੀਦਾ?
ਨਾ ਬਸ ਇਹੋ ਹੀ ਚਾਹੀਦੀਆਂ। ਆ ਲਓ, ਆ ਲਓ ਵੀਰ, ਦੇਖੋ ਪੈਨ ਹੈਗਾ ਵੀਰ ਕੋ।
ਕਹਿੰਦਾ ਹੈਗਾ।
ਅੱਛਾ
ਜਾਂ ਤੂੰ ਆਪਾਂ ਕਰ ਲਈਏ ਹਿਸਾਬ ਕਿਤਾਬ।
ਚਲ ਕਰ ਲਓ।
ਚੱਲ ਮੇਰੀ ਗੱਲ ਸੁਣ, ਆਹ ਤੇ ਪੈਸੇ ਪਹਿਲਾਂ ਆਏ ਆ ਸਾਰੇ, ਆਹ ਦਸ ਹਜ਼ਾਰ ਰੁਪਈਆ ਕਾਹਦਾ ਆਇਆ ਵਾ?
ਹਾਂਜੀ ਹਾਂਜੀ
ਇਹ ਤੂੰ ਇਹ ਕਿਉਂ ਲਿਖਿਆ ਇੱਥੇ ਦਸ ਹਜ਼ਾਰ ਰੁਪਈਆ? ਮੈਂ ਤੇ ਲਿਆਂਦਾ ਨਹੀਂ ਦਸ ਹਜ਼ਾਰ ਰੁਪਈਆ ਤੁਹਾਡੇ ਤੋਂ।
ਵੀਰੇ, ਮੈਂ ਲਿਆ ਸੀ ਆੜ੍ਹਤੀਏ ਕੋਲੋਂ।
ਤੂੰ ਤੂੰ ਕਰਨਾ ਸੀ ਲਿਆ ਕੇ?
ਯਾਰ ਮੈਂ ਘੜੀ ਮੁੜੀ ਅੱਡੇ 'ਚ ਜਾਣਾ ਸੀਗਾ ਜਦੋਂ, ਤੇ ਉੱਥੇ ਖਾਦ ਜਿਹਦੇ ਕੋਲ ਲਿਆ ਕੇ ਪਾਈ ਆ, ਉਹਨੇ ਮੈਨੂੰ ਚਾਰ ਵਾਰੀ ਖਿਲਾਰ ਲਿਆ, ਤਿਹੱਤਰ ਸੌ ਰੁਪਈਆ ਉਹਦਾ ਦੇਣ ਵਾਲਾ।
ਹਾਂ,
ਬੰਦਿਆਂ ਦੀ ਬੇਇੱਜ਼ਤੀ ਕਰਦਾ, ਤੂੰ ਚੰਗਾ ਬੰਦਾ, ਤੂੰ ਪੈਸੇ ਨਹੀਂ ਦਿੰਦਾ, ਤੁਹਾਨੂੰ ਕਦੀ ਨਾ ਨਹੀਂ ਕੀਤੀ ਆਪਾਂ ਕਿਸੇ ਸਮਾਨ ਤੋਂ।
ਤੇ ਤੂੰ ਮੈਨੂੰ ਪੁੱਛਿਆ?
ਉਹ ਵੀਰ ਜਦੋਂ ਮੈਂ ਤੁਹਾਨੂੰ ਕਹਿਣਾ, ਤੁਸੀਂ ਕਹਿੰਦੇ ਮੇਰੀ ਤਨਖਾਹ ਨਹੀਂ ਆਈ, ਮੇਰੇ ਉਧਰ ਵਰਤੇ ਗਏ, ਮੈਨੂੰ ਬੜਾ ਖਰਚਾ, ਬੜਾ ਖਰਚੇ ਹੀ ਗਿਣਾਉਂਦੇ ਰਹਿੰਦੇ ਜੇ।
ਤੂੰ ਉਹ ਬੰਦੇ ਨੂੰ ਕਹਿੰਦਾ ਵੀ ਤੂੰ ਭਾਜੀ ਕੋ ਵੱਡੇ ਭਾਜੀ ਕੋ ਲੈ ਜਾ ਕੇ ਆਪੇ ਨਾਲ ਲੈ, ਮੈਨੂੰ ਨਹੀਂ ਮਤਲਬ ਕੋਈ ਵੀ ਹੈਗਾ।
ਉਹ ਕਹਿੰਦਾ ਮੇਰੇ ਕੋਲ ਨੰਬਰ ਕੱਟਿਆ ਗਿਆ ਭਾਜੀ ਦਾ, ਨਾਲੇ ਮੈਂ ਤੂੰ ਸਮਾਨ ਖੜਦਾ ਤੇ ਇੱਕੋ ਕਰਨੀ ਮੈਂ ਕਰ ਲੈਂਦਾ, ਮੈਂ ਸਾਰੇ ਟੱਬਰ ਦਾ ਠੇਕਾ ਨਹੀਂ ਲਿਆ।
ਇਹ ਚੰਗੀ ਗੱਲ ਆ। ਹੁਣ ਬਾਕੀ ਇਹ ਮੈਨੂੰ ਸਮਝ ਲੱਗਣੀ ਵੀ ਕਦੋਂ ਲਿਆਂਦੇ ਕਦੋਂ ਨਹੀਂ ਲਿਆਂਦੇ, ਮੈਨੂੰ ਹਿਸਾਬ ਦਾ ਨਹੀਂ ਪਤਾ ਲੱਗਦਾ ਕੋਈ ਵੀ। ਇਹ ਇਹੋ ਦਸ ਹਜ਼ਾਰ ਦਾ ਫਰਕ ਨਿਕਲਣ ਦਿਆ, ਮੈਂ ਵੀ ਸਵੇਰ ਦਾ ਸਿਰ ਖਪਾਈ ਕਰਨ ਦਿਆ ਅੱਗੇ।
ਉਹ ਵੀਰ ਮੇਰੇ ਕੋ ਮੇਰੇ ਕੋ ਗਲਤੀ ਹੋ ਗਈ, ਮੈਂ ਲਿਖ ਤੇ ਦਿੱਤੇ, ਦੱਸਿਆ ਨਹੀਂ।
ਆ ਤਿਹੱਤਰ ਸੌ ਦਾ ਲਿਆਂਦਾ ਤੇ ਬਾਕੀ ਸਤਾਈ ਸੌ
ਬਾਕੀ ਜਿਹੜੇ ਪੈਸੇ ਬਚੇ ਮੈਂ ਸੌਦਾ ਲੈਣ ਸੀ ਘਰ ਦਾ।
ਤੇ ਸੌਦਾ ਤੇ ਮੈਂ ਵੀ ਲਿਆ ਕੇ ਦਿੱਤਾ ਸੀ ਘਰੇ।
ਮੰਮੀ ਨੂੰ ਪੁੱਛ ਲਓ, ਮੈਂ ਲਿਆ ਕੇ ਦਿੱਤਾ ਸੀ।
ਹੱਦ ਹੋ ਗਈ ਹੈ ਯਾਰ, ਆ ਤੇ ਇਦਾਂ ਦੇ ਸਤਾਈ ਸਤਾਈ ਸੌ ਰੁਪਈਆ ਘਟਣ ਲੱਗ ਪਏ, ਫਿਰ ਤੇ ਕੰਮ ਨਿਬੜ ਗਿਆ।
ਨਹੀਂ ਵੀਰੇ, ਕਿਹੜੇ ਮੈਂ ਖਾ ਲਏ ਆ, ਜੇ ਖਾਦਾ ਉਹਦੇ ਤੇਲ ਹੀ ਪਵਾਇਆ ਮੋਟਰਸਾਈਕਲ 'ਚ ਸੌ ਦੋ ਸੌ ਦਾ, ਬਾਕੀ ਸੌਦਾ ਆਇਆ ਸੀ।
ਤੇ ਟੈਂਕੀ ਤੇ ਫੁੱਲ ਰਹਿੰਦੀ ਚੌਵੀ ਘੰਟੇ, ਉਹਦੀ ਮੈਂ ਕਰਾ ਕੇ ਰੱਖਦਾ ਵਾਂ।
ਉਹ ਮੈਂ ਵੀ ਪਵਾ ਲਿਆ ਸੀ ਦੋ ਸੌ ਦਾ ਉਦੋਂ, ਬਾਕੀ ਸੌਦਾ ਹੀ ਆਇਆ ਵਾ। ਨਾਲੇ ਮੇਰੀ ਵੀ ਜੇਬ 'ਚ ਕੋਈ ਸੌ ਦੋ ਸੌ ਦੇ ਦਿਆ ਕਰੋ ਕਿ ਮੇਰੀ ਖਾਲੀ ਰਹਿੰਦੀ ਆ, ਮੈਂ ਫੇਰ ਤਾਂ ਸਾਰਾ ਕੰਮ ਕਰਕੇ।
ਤੂੰ ਕਿੱਥੇ ਜਾਣਾ ਹੁੰਦਾ ਵਾ? ਤੂੰ ਪੈਲੀਆਂ ਜਾਣਾ ਹੁੰਦਾ ਬਸ ਵੱਧ, ਇਹ ਤੋਂ ਵੱਧ ਕੀ ਕਰਨਾ ਤੂੰ ਜਾ ਕੇ ਦੱਸ?
ਉਹ ਪੈਲੀਆਂ 'ਚ ਤੇ ਜਾਣਾ ਬੰਦਾ ਕੋਈ ਨਾ ਕੋਈ ਖਾ ਪੀ ਲੈਂਦਾ ਵਾ, ਕੋਲ ਸੌ ਦੋ ਸੌ ਤੇ ਚਾਹੀਦਾ ਹੀ।
ਖਾਣ ਪੀਣ ਨੂੰ ਵਾਧੂ ਅੱਡੇ ਤੇ ਦੁਕਾਨਾਂ ਹੈਗੀਆਂ, ਤੂੰ ਮੇਰੀ ਜਾਂ ਮਰਜ਼ੀ ਗੱਲ ਕਰਾ ਦੀ, ਜੋ ਮਰਜ਼ੀ ਲੈ ਆ ਉੱਥੋਂ, ਤੈਨੂੰ ਮਨਾ ਕਰਨ ਲੱਗਾ ਕੋਈ?
ਵੀਰ ਏਦਾਂ ਨਾ ਕਰਿਆ ਕਰੋ, ਮੈਂ ਸਾਰਾ ਕੰਮ ਕਰਦਾ ਯਾਰ, ਮੈਂ ਤੇ ਕਦੀ ਕੰਮ ਤੋਂ ਨਾ ਨਹੀਂ ਕੀਤੀ, ਤੁਸੀਂ ਆਹ ਚੰਗਾ ਕੰਮ ਮੇਰੇ ਨਾਲ ਕਰਦੇ ਜੇ।
ਕੰਮ ਤੇ ਠੀਕ ਆ, ਕੋਈ ਗੱਲ ਨਹੀਂ ਆ, ਪਰ ਆਹ ਚੀਜ਼ਾਂ ਜਿਹੜੀਆਂ ਨਾ ਇਹ ਮੁੜ ਕੇ ਫਿਰ ਮਾਰਦੀਆਂ ਵਾ ਸਾਂਝੇ ਘਰ ਚ। ਮੁੜ ਕੇ ਕੱਲ ਨੂੰ ਤੁਸੀਂ ਕਹਿਣਾ ਵਾ, ਤੁਸੀਂ ਮੁੜ ਕੇ ਮੈਨੂੰ ਸਿਰ ਪਾਉਣੀ ਆ ਵੀ ਆਹ ਦਸ ਹਜ਼ਾਰ ਰੁਪਏ ਲਿਆ ਕੇ ਪਤਾ ਨਹੀਂ ਵੀਰ ਖਾ ਗਿਆ, ਕਿੱਥੇ ਲਿਆਂਦਾ। ਤੇ ਮੈਂ ਮੁੜ ਕੇ ਤੁਹਾਨੂੰ ਅੱਜ ਮੈਨੂੰ ਚੇਤਾ ਵਾ ਸਾਰੀਆਂ ਗੱਲ ਤਾਂ ਮੈਂ ਲਿਖਦਾ ਇੱਕ ਇਕੱਲਾ ਇਕੱਲਾ ਰੁਪਈਆ ਆਵੇ ਲਿਖਿਆ ਵੇਲਾ, ਜਿਹੜੀ ਜਿਹੜੀ ਚੀਜ਼ ਮੈਂ ਲੈਂਦੀ ਹਰ ਇੱਕ ਚੀਜ਼ ਲਿਖੀ ਆ। ਕੱਲ ਨੂੰ ਤੁਸੀਂ ਮੁੜ ਕੇ ਮੈਨੂੰ ਆਖਣਾ ਭਾਈ ਆਹ ਦਸ ਹਜ਼ਾਰ ਰੁਪਈਆ ਪਤਾ ਨਹੀਂ ਤੂੰ ਹੀ ਖਾ ਗਿਆ ਵਾ, ਤੂੰ ਲਿਆਂਦਾ, ਤੂੰ ਖਾ ਗਿਆ, ਪਤਾ ਨਹੀਂ ਕੀ ਗੱਲ।
ਉਹ ਮੈਂ ਤੇ ਆਹ ਵੇਖ ਲਓ ਨਾਲ ਹੀ, ਉਹ ਨਹੀਂ ਮੈਂ ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਲਿਖਿਆ ਵਾ, ਤਾਂ ਹੀ ਤੇ ਮੈਂ ਦੱਸਤਾ।
ਕੀ ਲਿਖਿਆ? ਦਸ ਹਜ਼ਾਰ ਲਿਖਿਆ, ਦਸ ਹਜ਼ਾਰ ਰੁਪਈਆ ਤੇ ਉੱਤੇ ਲਿਖਿਆ ਲਿਆਂਦੇ। ਮੈਂ ਕਿੰਨੇ ਕਾਹਦੇ ਵਾਸਤੇ ਲਿਆਂਦੇ? ਮੈਂ ਕੀ ਵੇਖਾਂ ਵੀ ਕਾਹਦੇ ਵਾਸਤੇ ਲਿਆਂਦੇ ਆ?
ਇੱਥੇ ਦੇ ਹਿਸਾਬ ਭਾਜੀ ਉਹੀ ਹੁੰਦਾ ਜਿਹੜੇ ਲਿਆਈਏ ਤੇ ਉਹ ਲਿਖ ਦਈਦੇ ਆ, ਖਰਚੇ ਥੋੜੀ ਮੈਂ ਕਦੀ ਲਿਖੇ।
ਲਿਆਂਦੇ ਲਿਖੀ ਦੇ ਆ, ਮੈਂ ਵੀ ਲਿਆਂਦੇ ਆ ਵੇ, ਲਿਖੇ ਆ ਸਾਰੇ ਲਿਆਂਦੇ ਲਿਖੇ ਆ। ਆਵੇ ਜਿਹੜੇ ਜਿਹੜੇ ਪੈਸੇ ਆਏ ਸਾਰੇ ਲਿਖੇ ਆ, ਮੈਂ ਲਿਖੇ ਇੱਥੇ ਪੈਸੇ ਲਿਖੇ ਆ। ਮੈਂ ਤਾਂ ਦੱਸਦਿਆ ਮੈਂ ਨਾਲ ਨਾਲ ਲਿਖਦਾ ਵਾਂ ਵੀ ਆਵੇ ਕਾਹਦੇ ਵਾਸਤੇ ਲਿਆਂਦੇ, ਕਿਹੜੀ ਚੀਜ਼ ਲਿਆਂਦੀ ਆ, ਇੰਨੇ ਪੈਸਿਆਂ ਦੀ ਕਿਹੜੀ ਚੀਜ਼ ਲਿਆ ਕੇ ਰੱਖੀ ਆ। ਤੂੰ ਸਿੱਧਾ ਹੀ ਲਿਖਤਾ ਦਸ ਹਜ਼ਾਰ ਰੁਪਈਆ, ਉੱਤੋਂ ਲਿਖਤਾ ਲਿਆ, ਨਾ ਪਤਾ ਲੱਗੇ ਰੌਲਾ ਤੇ ਨਾ ਪਤਾ ਲੱਗੇ ਕਾਫੀ।
ਮੰਮੀ ਨੂੰ ਆਵਾਜ਼ ਮਾਰ, ਰੌਲਾ ਪਾਉਣ ਡਏ ਆ।
ਹੱਦ ਹੋ ਗਈ ਤੁਹਾਡੇ ਵਾਲੀ।
ਮੰਮੀ ਨੂੰ ਆਵਾਜ਼ ਮਾਰ ਜਾ ਕੇ।
ਗਾਂਹ ਤੋਂ ਮੈਨੂੰ ਪੁੱਛ ਤੋਂ ਬਗੈਰ ਪੈਸਾ ਨੀ ਲਿਆਉਣਾ ਕੋਈ ਵੀ, ਤੇ ਮੈਨੂੰ ਦੱਸ ਕੇ ਲਿਆਉਣਾ ਵਾ ਆਹ ਚੀਜ਼ ਕਿੱਦਾਂ ਕਰਨੀ ਤੇ ਕਿੱਦਾਂ ਨਹੀਂ ਕਰਨੀ।
ਮਨੀ ਕਾਹਦਾ ਬਹਿਸ ਫਸਾਈਆ ਹੁੰਦਿਆ ਵਾ?
ਮੰਮੀ ਕੁਛ ਨਹੀਂ ਆ, ਆਹ ਵੇ ਮੰਮੀ ਪਹਿਲਾਂ ਵੀ ਮੈਂ ਪੈਸੇ ਜਿਹੜੇ ਲਿਆਂਦੇ ਆ ਨਾ ਸਾਰੇ, ਆਏ ਮੈਂ ਸਾਰੇ ਲਿਖੇ ਪੈਸੇ, ਦੁਬਾਰੀ ਦੁਬਾਰੀ ਲਿਖੀ ਆ ਵੀ ਇੰਨੇ ਆਏ ਤੇ ਇੰਨੇ ਖਰਚੇ ਤੇ ਇੱਥੇ ਕੀਤੇ ਸਾਰੇ ਕੀਤੇ ਆ। ਇਹਨੇ ਦਸ ਹਜ਼ਾਰ ਰੁਪਈਆ ਲਿਆਂਦਾ ਵਾ ਆੜ੍ਹਤ ਤੋਂ, ਦਸ ਹਜ਼ਾਰ ਰੁਪਈਆ ਮੈਨੂੰ ਇਹਨੇ ਦੱਸਿਆ ਹੀ ਨਹੀਂ ਦਸ ਹਜ਼ਾਰ ਰੁਪਈਆ ਲਿਆਂਦਾ ਆੜ੍ਹਤ ਤੋਂ, ਉੱਤੇ ਲਿਖਿਆ।
ਉਹ ਕੀ ਕੀਤਾ ਲਿਆ ਕੇ?
ਉਹ ਮੰਮੀ ਜਿਹੜਾ ਖਾਦ ਦੇ ਪੈਸੇ ਦੇਣਾ ਸੀ ਤਿਹੱਤਰ ਸੌ ਰੁਪਈਆ ਉਹ ਦਿੱਤਾ, ਬਾਕੀ ਪੰਜੀ ਛੱਬੀ ਸੌ ਦਾ ਉਦੋਂ ਸੌਦਾ ਨਹੀਂ ਲਿਆਂਦਾ।
ਪਰ ਸਾਬੀ ਤੇਰਾ ਕਮ ਸੇ ਕਮ ਪਤਾ ਪੁੱਛਣ ਦਾ ਤਾਂ ਫਰਜ਼ ਹੈਗਾ ਸੀ ਕਿ ਨਹੀਂ?
ਪੁੱਛਣਾ ਹੈ ਨਹੀਂ ਆ, ਮੈਂ ਉਹ ਕਹਿੰਦੇ ਆ ਵੀ ਮੁੜ ਕੇ ਕੱਲ ਨੂੰ ਤੁਸੀਂ ਕਹਿਣਾ ਵਾ, ਇਹਨੇ ਮੁੜ ਕੇ ਕੱਲ ਨੂੰ ਕਹਿਣਾ ਕਹਿਣਾ ਵੀਰ ਲੈ ਸਾਰੇ ਪੈਸੇ ਖਾ ਗਿਆ ਵਿੱਚੋਂ ਦਸ ਹਜ਼ਾਰ ਰੁਪਈਆ, ਇਹਨੇ ਵਿੱਚ ਲਿਖਿਆ ਹੀ ਕੱਖ ਨਹੀਂ ਹੈਗਾ। ਉਹ ਲਿਖਾਈ ਇਹਦੀ ਆ, ਆ ਲਿਖਿਆ ਇਹਨੇ ਆ, ਉੱਤੇ ਲਿਖਿਆ ਲਿਆਂਦੇ ਦਸ ਹਜ਼ਾਰ ਰੁਪਈਆ ਲਿਆਂਦਾ, ਲਿਆਂਦੇ ਦਾ ਪਤਾ ਨਹੀਂ ਕਾਹਦੇ ਵਾਸਤੇ ਲਿਆਂਦਾ, ਨਾ ਪਤਾ ਲੱਗੇ ਕਾਹਦੇ ਵਾਸਤੇ ਲਿਆਂਦਾ ਨਹੀਂ ਲਿਆਂਦਾ।
ਨਾ ਮੈਨੂੰ ਦੱਸਿਆ, ਨਾ ਮਣੀ ਨੂੰ ਦੱਸਿਆ, ਨਾ ਗੁਰਮੀਤ ਨਾਲ ਤੂੰ ਗੱਲ ਕੀਤੀ। ਪੁੱਤ ਘਰ ਦੇ ਦੇ ਕਿਸੇ ਚੀਜ਼ ਨਾਲ ਕੰਮ ਕਰ, ਗੱਲ ਕਰ।
ਮੈਨੂੰ ਨਹੀਂ ਦੱਸਿਆ।
ਉਹ ਮੰਮੀ ਤੁਹਾਨੂੰ ਪਤਾ ਵਾ ਜਦੋਂ ਸੌਦਾ ਲਿਆਂਦਾ ਆਪ ਹੀ ਤੇ ਮੈਨੂੰ ਲਿਖਾ ਕੇ ਦਿੱਤਾ ਸੀਗਾ ਵੀ ਆਹ ਸੌਦਾ ਲੈ ਆ।
ਹੱਦ ਹੋ ਗਈ ਆ।
ਮੈਨੂੰ ਇਹ ਥੋੜਾ ਤੂੰ ਦੱਸਿਆ ਵੀ ਆੜ੍ਹਤੀ ਕੋ ਪੈਸੇ ਲਿਆਂਦੇ, ਇੱਕ ਵਾਰੀ ਵੀ ਨਾ ਲਿਆ ਸੀ ਆੜ੍ਹਤੀ ਕੋ ਪੈਸੇ ਲਿਆਂਦੇ ਆ।
ਚਲੋ ਠੀਕ ਆ, ਹੋ ਗਿਆ ਹਿਸਾਬ ਤਾਂ ਫਿਰ। ਚਲੋ।
ਸੁੱਖ ਕੀ ਕਰਨ ਡਈ ਆ?
ਮੰਮੀ ਜੀ ਫੁਲਕੇ ਲਾ ਕੇ ਹਟੀ ਸੀ ਤੇ ਚੋਪੜਨ ਨਹੀਂ ਜੇ।
ਫੁਲਕੇ ਤੇ ਚੋਪਣ ਡਈ ਆ। ਮੇਰੀ ਗੱਲ ਸੁਣ, ਇੰਨੇ ਇੰਨੇ ਵੱਡੇ ਵੱਡੇ ਪਰਦੇ ਰੱਖਦੇ ਜੇ, ਤੈਨੂੰ ਵੀ ਨੀ ਕੋਈ ਸਾਬੀ ਦੱਸਦਾ?
ਕਾਹਦੇ ਪਰਦੇ ਰੱਖੇ ਮੰਮੀ ਦੱਸਿਓ?
ਦਸ ਹਜ਼ਾਰ ਰੁਪਇਆ ਲਿਆ ਕੇ ਮੰਡੀੋਂ ਵਰਤ ਲਿਆ ਤੁਸੀਂ। ਰਾਤੀ ਪਤਾ ਕਿੰਨਾ ਬਹਿਸ ਵਸਾਈਆ ਹੋਇਆ ਵਾ ਮਨੀ ਦਾ।
ਹਾਂ ਤੇ ਮੰਮੀ ਆਪਾਂ ਕਿੱਥੇ ਵਰਤਿਆ? ਜੇ ਉਹਨਾਂ ਨੇ ਲਿਆਂਦਾ ਤੇ ਘਰੇ ਹੀ ਵਰਤਿਆ ਵਾ, ਮੈਂ ਤੇ ਪੇਕੇ ਵੀ ਨਹੀਂ ਜਾਣੀ ਵੀ ਜਿਹੜਾ ਉੱਥੇ ਦੇ ਆਈ ਆ।
ਕੰਮ ਸੋ ਕੰਮ ਦੱਸਣ ਦਾ ਤੇ ਫਰਜ਼ ਹੈਗਾ ਕਿ ਨਹੀਂ? ਜੇ ਮਨੀ ਨੂੰ ਨਹੀਂ ਦੱਸਣਾ, ਮੈਨੂੰ ਤਾਂ ਦੱਸ ਦੇ, ਮੈਂ ਤੇ ਜਿੰਨੀ ਆ ਨਾ।
ਤੇ ਮੰਮੀ ਮੈਂ ਕਿਹੜਾ ਉਹਨਾਂ ਨੂੰ ਕੁਛ ਕਿਹਾ, ਜਾਂ ਮੈਨੂੰ ਤੇ ਪਤਾ ਹੀ ਨਹੀਂ ਵਾਹੀ ਵੂਹੀ ਦਾ ਜਾਂ ਕਿਹੜੇ ਪੈਸੇ ਆਉਂਦੇ ਕਿੱਥੇ ਜਾਂਦੇ ਆ।
ਉਹ ਪੁੱਛਣ ਡਿਆ ਸੀ ਵੀ ਕਿੱਥੇ ਕਿੱਥੇ ਵਰਤੇ ਆ, ਤੇ ਹੁਣ ਮੈਨੂੰ ਕੀ ਪਤਾ ਕਿੱਥੇ ਵਰਤੇ ਕਿੱਥੇ ਨਹੀਂ ਵਰਤੇ, ਜਾਏ ਤੇ ਮੈਨੂੰ ਦੱਸਿਆ ਹੁੰਦਾ ਤੇ ਫੇਰ ਹੀ।
ਮੰਮੀ ਵਰਤਿਆ ਦਾ ਤਾਂ ਮੈਨੂੰ ਵੀ ਨਹੀਂ ਪਤਾ ਵੀ ਕਿੱਥੇ ਵਰਤੇ ਆ।
ਪਰ ਜਦੋਂ ਚੀਜ਼ ਲਿਆਈਏ ਨਾ, ਜੇ ਮਨੀ ਲਿਆਉਂਦਾ ਨਾ, ਜਿੱਥੇ ਜਿੱਥੇ ਵਰਤਦਾ ਦੱਸਦਾ ਵੀ ਆ ਮੈਨੂੰ, ਪਰ ਤੂੰ ਹੀ ਨਹੀਂ ਦੱਸਣਾ ਹੁੰਦਾ ਕੁਛ ਵੀ।
ਹਾਏ ਮੰਮੀ ਮੈਨੂੰ ਕਿਸੇ ਗੱਲ ਦਾ ਪਤਾ ਹੋਊ ਤੇ ਫੇਰ ਹੀ ਮੈਂ ਤੁਹਾਨੂੰ ਦੱਸੂ। ਨਾ ਉਹਨਾਂ ਪੈਸੇ ਲਿਆਂਦਿਆਂ ਦਾ ਮੈਨੂੰ ਪਤਾ, ਨਾ ਮੈਨੂੰ ਪਤਾ ਵੀ ਉਹ ਵਰਤੇ ਕਿੱਥੇ, ਆਏ ਕਦੋਂ ਤੇ ਗਏ ਕਿੱਧਰ ਨੂੰ, ਮੈਨੂੰ ਤਾਂ ਕੁਛ ਪਤਾ ਹੀ ਨਹੀਂ ਆ।
ਆਇਆ ਗਿਆ ਨਾ ਤਾਂ ਮੈਨੂੰ ਵੀ ਨਹੀਂ ਪਤਾ। ਮਨੀ ਮੈਨੂੰ ਆਂਦਾ ਮੰਮੀ ਤੈਨੂੰ ਪਤਾ ਹੋਊਗਾ, ਉਹ ਤੇ ਜਦੋਂ ਹਿਸਾਬ ਕਰਨ ਡੇ ਸੀ ਉਦੋਂ ਉਹਨੇ ਦੱਸਿਆ ਪਿਆ ਵੀ ਲਿ- ਕਾਪੀ ਤੇ ਵੇਖਿਆ ਉਹਨੇ।
ਉਦਾਂ ਮੰਮੀ ਮੈਂ ਇੰਨੀ ਕੁ ਤੇ ਗੱਲ ਸੁਣੀ, ਉਹ ਕਹਿਣ ਦੇ ਵਿੱਚੇ ਖਾਦਾ ਖੁੱਦਾ ਜਾਂ ਉਹ ਵੀ ਤੇ ਖਰਚੇ ਹੁੰਦੇ ਹੀ ਆ।
ਜਦੋਂ ਖਾਦਾਂ ਖੂਦਾਂ ਦੇ ਪੈਸੇ ਅੱਗੇ ਮੇਰੇ ਕੋਲ ਖੜਦਾ ਸੀ, ਮਨੀ ਦੇ ਕੇ ਚੱਲ ਜਾਂਦਾ ਹੁੰਦਾ ਸੀ, ਮੰਮੀ ਆ ਉਹਨੂੰ ਸਾਬੀ ਨੂੰ ਦੇ ਦਿਓ, ਤੇ ਉਦਣ ਨਹੀਂ ਮੇਰੇ ਕੋਲ ਮੰਗੇ ਗਏ ਆ। ਉਦਣ ਮੰਡੀ ਕਿੱਡੀ ਕੁ ਜ਼ਰੂਰੀ ਸੀ ਜਿਹੜੇ ਮੰਡੀ ਜਾ ਕੇ ਲਿਆਉਣੇ ਸੀ।
ਮੰਮੀ, ਹੋ ਸਕਦਾ ਕਿਸੇ ਵੇਲੇ ਦਿਮਾਗ 'ਚ ਬੰਦੇ ਦੇ ਨਿਕਲ ਜਾਂਦਾ, ਹੁਣ ਕੰਮ 'ਚ ਕਿਸੇ ਵੇਲੇ ਬੰਦੇ ਨੂੰ ਨਹੀਂ ਚੇਤਾ ਰਹਿੰਦਾ ਸਾਰਾ, ਤੇ ਉਹ ਕੰਮ ਕਰਨ ਡਏ ਹੁੰਦੇ ਆ।
ਸਾਰਾ ਕੰਮ ਕਰਦੇ ਤੇ ਅਹਿਸਾਨ ਨਹੀਂ ਕਰਦੇ, ਉਹ ਵੀ ਕਰਨ ਨੀ ਡਿਆ, ਉਹ ਕਮਾਈ ਕਰਕੇ ਘਰੇ ਹੀ ਦੇਣ ਡਿਆ ਵਾ, ਉਹ ਕਿਹੜਾ ਆਪਣਾ ਪੱਲਾ ਰੱਖਣ ਡਿਆ ਵਾ।
ਤੇ ਜੇ ਮੰਮੀ ਇਹਨਾਂ ਨੇ ਪੈਸੇ ਲਿਆਂਦੇ ਤਾਂ ਵੀ ਘਰੇ ਵਰਤੇ ਗਏ ਹੋਣੇ, ਉਹਨਾਂ ਨੇ ਕਿਹੜਾ ਕੋਈ ਬਾਹਰ ਕੋਈ ਚੀਜ਼ ਖਰੀਦ ਲਈ ਹੈ।
ਦੱਸਿਆ ਹੁੰਦਾ ਤੇ ਫੇਰ ਹੀ ਨਾ ਵਰਤਿਆ ਨਾ, ਮੈਨੂੰ ਵੀ ਪਤਾ ਹੁੰਦਾ ਕਿੱਥੇ ਵਰਤੇ ਆ।
ਉਹ ਕਿਸੇ ਵੇਲੇ ਮੰਮੀ ਚਲੋ ਚੇਤਾ ਭੁੱਲ ਹੀ ਜਾਂਦਾ ਬੰਦੇ ਨੂੰ।
ਚੇਤਾ ਭੁੱਲ ਜਾਂਦਾ, ਇਹੋ ਜਿਹੇ ਕੰਮ ਨਹੀਂ ਮੈਂ ਹੋਣ ਦੇਣੇ ਵੀ ਵੱਖਰੇ ਜਾ ਕੇ ਮੰਡੀਆਂ ਲੈ ਆਓ। ਹੁਣ ਜਿਹੜੇ ਮੈਂ ਦੇਣੇ ਲੋਕਾਂ ਦੇ, ਉਹ ਕਿੱਥੋਂ ਦੇਣੇ ਆ?
ਤੇ ਮੰਮੀ ਜੇ ਮੰਡੀਓਂ ਵੀ ਉਹਨੇ ਘਰ 'ਚ ਹੀ ਆਏ ਆ, ਤੁਸੀਂ ਤੇ ਜਾਣ ਕੇ ਇਲਜ਼ਾਮ ਲਾਉਣ ਡਏ ਜੇ।
ਘਰ ਚ ਆਏ ਆ ਨਾ, ਹੁਣ ਕਣਕ ਸੁੱਟੀ ਆ, ਉਹਦੇ ਵਿੱਚੋਂ ਦਸ ਹਜ਼ਾਰ ਕੱਢ ਦੇਣਾ, ਕੀ ਪਤਾ ਦਸ ਹਜ਼ਾਰ ਲਿਆਂਦਾ, ਜਦੋਂ ਦਸ ਹਜ਼ਾਰ ਹੀ ਲਿਖਿਆ ਜੇ, ਜਦੋਂ ਮੰਡੀ ਜਾਊ ਮਨੀ ਉਦੋਂ ਪਤਾ ਲੱਗੂ, ਹਿਸਾਬ ਕਰਾਊਗਾ ਤੇ ਕਿੰਨੇ ਲਿਆਂਦੇ ਕਿੰਨੇ ਨਹੀਂ ਲਿਆਂਦੇ।
ਮੰਮੀ ਉਹਨੇ ਕੀ ਇਹਦੇ ਖਰਚਾ ਤੋਂ ਦੱਸਣ ਡਏ ਭਾਜੀ ਵੀ ਓਦਾਂ ਝੱਟ ਗੁੱਸੇ 'ਚ ਆ ਗਏ ਆ, ਤੇ ਕੋਈ ਗੱਲ ਨਹੀਂ, ਜੇ ਬਹਿ ਕੇ ਗੱਲ ਕਰ ਲੈਣ ਠੰਡੀ ਹੋ ਜਾਣੀ ਗੱਲ।
ਉਹਨੂੰ ਸਮਝਾ ਲਾ ਕੁਛ, ਉਹਨੂੰ ਕਹਿ ਸਮਝ ਜਾ, ਦੱਸਿਆ ਜਦੋਂ ਬਾਕੀ ਗੱਲਾਂ ਦੱਸ ਸਕਦਾ, ਇਹ ਨਹੀਂ ਦੱਸ ਸਕਦਾ ਪੈਸੇ ਵਰਤਣੇ ਆ, ਮੈਨੂੰ ਪੈਸੇ ਦਿਓ, ਇੱਥੇ ਹਰ ਕੰਮ ਲਈ ਪੈਸੇ ਮਿਲਦੇ ਆ ਨਾ।
ਮੰਮੀ ਮੈਂ ਕੀ ਸਮਝਾਵਾਂ, ਉਹ ਕਿਹੜੇ ਬੱਚੇ ਜਿਹੜੇ ਮੇਰੇ ਸਮਝਿਆ ਸਮਝ ਜਾਣਾ ਉਹਨਾਂ ਨੇ। ਜਦੋਂ ਹੁਣ ਘਰ 'ਚ ਹਰ ਇੱਕ ਚੀਜ਼ ਘਰ 'ਚ ਹੁੰਦੀ, ਘਰ 'ਚ ਹੀ ਖਰਚੇ ਹੁੰਦੇ, ਤੇ ਪੈਸੇ ਵੀ ਅਕਸਰ ਘਰ 'ਚ ਹੀ ਆਏ ਆ।
ਤੇ ਘਰ 'ਚ ਪੈਸੇ ਆਏ ਆ ਨਾ, ਪੈਸੇ ਉਹਨੂੰ ਕਹਿ ਮੰਡੀੋਂ ਨਾ ਪੈਸੇ ਲਿਆਇਆ ਕਰ ਤੂੰ, ਪੈਸੇ ਮੰਡੀੋਂ ਮਨੀ ਹਿਸਾਬ ਕਰੇ ਨਾ ਕਰੇ, ਉਹਦੇ 'ਚ ਹਿਸਾਬ ਕਰਨ ਦਾ ਨੀ, ਬਸ ਫਸਲ ਸੱਟਣ ਦਾ ਇਹਦਾ ਫਰਜ਼ ਹੈਗਾ, ਫਸਲ ਵੇਖਣ ਦਾ ਫਰਜ਼ ਹੈਗਾ ਵਾ, ਬਸ ਮੰਡੀੋਂ ਪੈਸੇ ਲਿਆਉਣ ਦਾ ਫਰਜ਼ ਨਹੀਂ ਹੈਗਾ।
ਅੱਗੇ ਕਿਹੜੇ ਮੰਮੀ ਹੋਈ ਜਾਂਦੇ, ਅੱਗੇ ਤਾਂ ਉਹਨਾਂ ਨੇ ਕਦੀ ਵੀ ਨਹੀਂ ਏਦਾਂ ਪੈਸੇ ਖਰਚੇ ਜਾਂ ਲਿਆਂਦੇ ਆ, ਇਹ ਕੋਈ ਲੋੜ ਹੋਣੀ ਤਾਂ ਹੀ ਲਿਆਂਦੇ ਆ।
ਲੋੜ ਸੁੱਖ ਦੱਸ ਸਕਦਾ ਨਾ ਮੈਨੂੰ ਲੋੜ ਹੈਗੀ ਆ।
ਮੰਮੀ ਮੇਰੇ ਨਾਲੋਂ ਵੱਧ ਤਾਂ ਸਗੋਂ ਤੁਹਾਨੂੰ ਤੁਹਾਡੇ ਪੁੱਤ ਦਾ ਪਤਾ ਹੋਣਾ ਚਾਹੀਦਾ ਵੀ ਉਹ ਕਿੱਦਾਂ ਦਾ ਵਾ ਤੇ ਕਿੱਦਾਂ ਦਾ ਨਹੀਂ।
ਜਦੋਂ ਵਿਆਹ ਨਹੀਂ ਉਦੋਂ ਮੈਨੂੰ ਪਤਾ ਸੀ, ਹੁਣ ਵਿਆਹ ਗਿਆ ਹੁਣ ਨਹੀਂ ਮੈਨੂੰ ਪਤਾ ਕੀ ਕਰਦਾ ਤੇ ਕੀ ਕਮਾਉਂਦਾ ਵਾ ਉਹ।
ਮੰਮੀ ਮੈਂ ਕਿਹੜਾ ਕੁਛ ਕਹਿੰਦੀ ਆ ਜਾਂ ਮੈਂ ਉਹਨੂੰ।
ਪਤਾ ਨਹੀਂ ਮੈਨੂੰ ਕਹਿੰਦੀ ਆ ਕਿ ਨਹੀਂ ਕਹਿੰਦੀ, ਪਰ ਤੇਰੀਆਂ ਪੱਟੀਆਂ 'ਚ ਹੀ ਲੱਗਾ ਹੁਣ।
ਹਾਏ ਹਾਏ, ਮੰਮੀ ਤੇ ਜਾਣ ਕੇ ਮੇਰੇ ਦੁਆਲੇ ਹੋ ਗਏ ਆ, ਮੈਂ ਕਿਹੜਾ ਕੁਛ ਕਿਹਾ ਵਾ। ਸਾਬੀ ਦਾ ਵੀ ਦਿਮਾਗ ਵੀ ਚਲੋ ਜੇ ਤੁਸੀਂ ਪੈਸੇ ਲਿਆਂਦੇ ਆ ਤੇ ਨਾ ਘਰ 'ਚ ਕਲੇਸ਼ ਪਵੇ। ਹੁਣ ਭਾਜੀ ਉਹ ਵੀ ਮੂੰਹ ਬਣਾ ਕੇ ਬੈਠੇ, ਦੀਦੀ ਨੇ ਵੱਖਰਾ ਬਣਾਇਆ, ਮੰਮੀ ਮੈਨੂੰ ਵੱਖਰਾ ਸੁਣਾ ਗਈ ਆ। ਨਾ ਮੈਨੂੰ ਕਿਸੇ ਚੀਜ਼ ਦਾ ਪਤਾ, ਨਾ ਮੈਨੂੰ ਪੈਸੇ ਧੇਲੇ ਦਾ ਪਤਾ, ਕਿੱਧਰੋਂ ਆਉਂਦੇ ਕਿੱਧਰ ਜਾਂਦੇ, ਕੀ ਕੁਛ ਘਰ 'ਚ ਲਿਆਂਦਾ ਆ, ਕੀ ਬਣਦਾ ਆ। ਮੇਰੇ ਕਰਮਾਂ 'ਚ ਤੇ ਖਰੇ ਗਾਲਾਂ ਹੀ ਆ। ਗੱਲਾਂ ਤੇ ਘਰ 'ਚ ਹੁੰਦੀਆਂ ਹੀ ਰਹਿਣੀਆਂ। ਭਾਜੀ ਦਾ ਟਾਈਮ ਹੋਇਆ ਵਾ, ਰੋਟੀ ਫੜਾਵਾ।
ਕਿਹਦਾ ਟਾਈਮ ਹੋ ਗਿਆ ਵਾ?
ਭਾਜੀ ਦਾ ਦੀਦੀ ਟਾਈਮ ਹੋਇਆ ਮੈਂ ਕਿਹਾ, ਤੇ ਰੋਟੀ ਫੜਾ ਦਾਂ ਉਹਨਾਂ ਨੂੰ।
ਤੇ ਰੋਟੀ ਮੈਂ ਫੜਾ ਲੈਨੀ ਆ, ਹੈਗੀ ਆ ਮੈਂ, ਮਰ ਨਹੀਂ ਗਈ। ਗਾਂਹ ਗਾਂਹ ਅੱਗੇ ਅੱਗੇ ਵੜੀ ਜਾਂਦੀ ਰਹਿੰਦੀ ਆ ਤੂੰ ਵੀ ਸੁੱਖ, ਮੈਨੂੰ ਵੀ ਕਿਤੇ ਮੌਕਾ ਦੇ ਦਿਆ ਕਰ ਰੋਟੀ ਫੜਾਉਣ ਦਾ। ਮੰਨਿਆ ਮੈਂ ਠੀਕ ਨਹੀਂ ਕੰਮ ਧੰਦਾ ਕਰਦੀ ਆ, ਪਰ ਇੰਨਾ ਕੁ ਤਾਂ ਫਰਜ਼ ਮੇਰਾ ਵੀ ਹੈਗਾ ਨਾ ਰੋਟੀ ਫੜਾ ਦੇਵਾਂ ਮੈਂ।
ਤੇ ਅੱਗੇ ਵੀ ਰੋਜ਼ ਦੀਦੀ ਮੈਂ ਹੀ ਫੜਾਉਂਦੀ ਆ, ਕੋਈ ਨੀ ਤੁਸੀਂ ਲੈ ਜਾਓ ਰੋਟੀ, ਫਿਰ ਕੀ ਆ।
ਤੇ ਜਦੋਂ ਬਿਲਕੁਲ ਹੀ ਨਹੀਂ ਉੱਠਿਆ ਜਾਂਦਾ ਉਦੋਂ ਮੈਂ ਫੜਾ ਲਿਆ ਕਰੀ, ਹਟ ਜਾ ਪਰੇ ਤੂੰ, ਮੈਂ ਫੜਾਉਣੀ ਆ। ਇਹ
ਹਾਏ ਕੀ ਹੋ ਗਿਆ ਦੀਦੀ, ਮੈਂ ਤਾਂ ਤੁਹਾਨੂੰ ਕੁਛ ਕਿਹਾ ਵੀ ਨਹੀਂ ਆ।
ਆਖਿਆ ਨਹੀਂ ਆ, ਪਰ ਏਦਾਂ ਦੀਆਂ ਹੁਸ਼ਿਆਰੀਆਂ ਨਾ ਕਰਿਆ ਕਰ, ਮੇਰੇ ਘਰ 'ਚ ਵੀ ਲੜਾਈ ਪੈਂਦੀ ਆ।
ਦੀਦੀ, ਭਾਜੀ ਦਾ ਟਿਫਨ ਤੇ ਰੋਜ਼ ਮੈਂ ਤਿਆਰ ਕਰਦੀ, ਰੋਟੀ ਉਹਨਾਂ ਨੂੰ ਮੈਂ ਫੜਾ ਦਿੰਦੀ ਆਪੇ। ਤਾਂ ਤੁਸੀਂ ਕਿਹਾ ਸੀ ਵੀ ਟਾਈਮ ਨਾਲ ਉਹਨੂੰ ਰੋਟੀ ਫੜਾਇਆ ਕਰ ਵੀਰਾ ਭਾਜੀ ਆਪਣੇ ਨੂੰ।
ਟਿਫਨ ਬਣਾਤਾ ਨਾ, ਟਿਫਨ ਬਣਾਤਾ ਨਾ, ਪੈਕ ਕਰਤਾ ਨਾ, ਤੇ ਮੈਨੂੰ ਦੱਸ ਦਿਆ ਕਰ, ਮੈਂ ਆਪੇ ਆਣ ਕੇ ਵੇਖ ਲਿਆ ਕਰੂੰਗੀ। ਰੋਟੀ ਵੀ ਮੈਂ ਉਹਨਾਂ ਨੂੰ ਫੜਾ ਲਿਆ ਕਰੂੰਗੀ, ਤੂੰ ਸਾਬੀ ਨੂੰ ਫੜਾ ਲਿਆ ਕਰ ਰੋਟੀ।
ਕੋਈ ਨਹੀਂ, ਲੈ ਜਾਓ ਦੀਦੀ ਤੁਸੀਂ। ਦੀਦੀ, ਏਦਾਂ ਵੈਸੇ ਹਾਂ ਘਰ 'ਚ ਮਾੜੀ ਜਿੰਨੀ ਗੱਲ ਹੋ ਗਈ ਨਾ, ਮੇਰੀ ਕੋਈ ਗਲਤੀ, ਸਾਰਾ ਟੱਬਰ ਹੀ ਮੇਰੇ ਦੁਆਲੇ ਹੋਣ ਡਿਆ ਵਾ।
ਨਹੀਂ ਹੁੰਦਾ ਸਾਰਾ ਟੱਬਰ ਦਿਵਾਲੇ ਤੇਰੇ, ਤੂੰ ਕੰਮ ਹੀ ਦਿਵਾਲੇ ਹੋਣ ਵਾਲੇ ਕਰਦੀ ਆ ਤੇ ਰੋਟੀਆਂ ਸਾਰੀਆਂ ਹੀ ਟੁੱਟੀ ਜਾਣ ਡਈਆਂ ਵਾ। ਕਿੱਦਾਂ ਦੀਆਂ ਰੋਟੀਆਂ ਬਣਾਈਆਂ ਵਾ, ਟੁੱਟ ਟੁੱਟ ਪੈਣ ਡਈਆਂ ਵਾ। ਇੱਕ ਗੱਲ ਮੇਰੀ ਸੁਣ ਲੈ ਗਾਂਹ ਤੋਂ, ਰੋਟੀ ਨਹੀਂ ਫੜਾਉਣ ਜਾਣਾ।
ਮੈਂ ਉੱਤੇ ਰੱਖੀਆਂ ਸੀ ਭਾਜੀ ਦੀਆਂ ਰੋਟੀਆਂ ਚੋਪੜ ਕੇ ਉੱਪਰ ਰੱਖੀਆਂ ਸੀ ਮੈਂ।
ਉਹਨਾਂ ਨੇ ਖੁਸ਼ਕੀ ਖਾਣੀ ਹੈ, ਜ਼ਿਆਦਾ ਸਿਆਣੀ ਨਹੀਂ ਤੂੰ।
ਟੀ-ਸ਼ਰਟ ਪਾਈ ਯਾਰ, ਪੈਂਟ ਪਤਾ ਨਹੀਂ ਕਿੱਥੇ ਈ। ਪੈਂਟ ਵੀ ਨਹੀਂ ਪ੍ਰੈਸ ਕੀਤੀ। ਚੱਲ ਉਹਨੂੰ ਪੈਂਟ ਕਹਿਣਾ, ਸੁੱਖ ਨੂੰ ਕਹਿਣਾ ਪ੍ਰੈਸ ਕਰਦੇ ਚੱਲ।
ਉੱਠੋ, ਰੋਟੀ ਖਾ ਲਓ।
ਹੈਂ?
ਇੰਨੀ ਹੈਰਾਨਗੀ, ਰੋਟੀ ਆਈ ਆ।
ਸੁੱਖ ਨੂੰ ਕੀ ਗੱਲ, ਸੁੱਖ ਠੀਕ ਨਹੀਂ ਹੈ?
ਕਿਉਂ, ਮੈਂ ਫੜਾ ਨਹੀਂ ਸਕਦੀ?
ਨਹੀਂ, ਮੈਂ ਅੱਜ ਰੋਟੀ ਤੂੰ ਲੈ ਕੇ ਆਈ ਆ ਨਾ।
ਆਖੋ ਤੇ ਲੈ ਜਾਨੀ ਆ, ਗੱਲ ਕਰੋ, ਨਹੀਂ ਖਾਣੀ ਤੇ ਇਹ ਵੀ ਕੋਈ ਗੱਲ ਆ? ਮਤਲਬ ਸੁੱਖ ਹੀ ਫੜਾ ਸਕਦੀ, ਮੈਂ ਰੋਟੀ ਫੜਾ ਹੀ ਨਹੀਂ ਸਕਦੀ?
ਮੈਂ ਅੱਗੇ ਕਦੀ ਫੜਾਈ ਨਾ, ਸੁੱਖ ਹੀ ਰੋਟੀ ਫੜਾਉਂਦੀ ਹੈ, ਤਾਂ ਕਰਕੇ ਮੈਂ ਤੈਨੂੰ ਪੁੱਛਿਆ ਵੀ ਹੈਰਾਨ ਹੋ ਗਿਆ ਅੱਜ ਤੇ ਮੈਂ ਵੇਖ ਕੇ ਤੈਨੂੰ ਵੀ ਅੱਜ ਤੂੰ ਰੋਟੀ ਲੈ ਕੇ ਆਈ ਹੈ ਮੇਰੇ ਵਾਸਤੇ।
ਅੱਛਾ, ਜੇ ਮੈਂ ਚਾਰ ਦਿਨ ਠੀਕ ਨਹੀਂ, ਸੁੱਖ ਨੇ ਰੋਟੀ ਫੜਾਤੀ, ਮਤਲਬ ਉਹਦੇ ਨਾਂ ਹੀ ਚੜ ਗਿਆ ਸਾਰਾ ਕੁਝ, ਉਹ ਹੀ ਸਾਰਾ ਕੁਝ ਕਰਦੀ ਆ, ਮੈਂ ਤਾਂ ਕੁਝ ਕਰਦੀ ਨਹੀਂ, ਹਨਾ?
ਜਾਓ ਦੇ ਦਿਓ ਰੋਟੀ।
ਮੈਂ ਆਖਿਆ ਤੁਸੀਂ ਰੋਟੀ ਖਾਇਆ ਕਰੋ ਮੇਰੇ ਹੱਥੋਂ, ਮੈਂ ਠੀਕ ਰਵਾਂ, ਰੱਬ ਗੜੀ ਹੱਥ ਜੋੜਿਆ ਕਰੋ, ਮੈਂ ਰਾਜੀ ਬਾਜੀ ਰਵਾਂ ਤੇ ਮੈਂ ਤੁਹਾਨੂੰ ਰੋਟੀ ਫੜਾਇਆ ਕਰਾਂ।
ਹਾਂ,
ਤੁਸੀਂ ਤੇ ਉਹ ਹੀ ਨਾ ਬਸ ਪਤਾ ਨਹੀਂ ਕਿਹੜੇ ਪਾਸੇ ਧਿਆਨ ਰਹਿੰਦਾ ਤੁਹਾਡਾ ਵੀ।
ਮੇਰਾ ਤੇ ਕਿਸੇ ਬੰਨੇ ਧਿਆਨ ਨਾ, ਤੇਰੇ ਰਹਿੰਦਾ ਵਾ।
ਉਹ ਮੇਰਾ ਨਹੀਂ ਧਿਆਨ ਰਹਿੰਦਾ, ਜਦੋਂ ਮੈਂ ਦਵਾਈਆਂ ਖਾਧੀਆਂ ਹੁੰਦੀਆਂ ਸਿਰ ਤੇ ਮੇਰਾ ਕਮਲਾ ਬੋਰਾ ਹੋਇਆ ਰਹਿੰਦਾ ਵਾ। ਤੁਹਾਨੂੰ ਕੀ ਪਤਾ ਮੇਰੇ ਤੇ ਕੀ ਬੀਤਦੀ ਹੈ, ਤੁਹਾਨੂੰ ਤੇ ਬਸ ਕੰਮ ਸੁੱਖ ਦਾ ਦੀਦਾ, ਮੇਰੇ ਸਰੀਰ ਦਾ ਕੋਈ ਤੁਹਾਨੂੰ ਪਤਾ ਨਹੀਂ ਰਹਿੰਦਾ ਵੀ ਇਹ ਕਿੱਦਾਂ ਰਹਿੰਦੀ ਤੇ ਕਿੱਦਾਂ ਨਹੀਂ ਰਹਿੰਦੀ।
ਚਲੋ ਸ਼ੁਕਰ ਹੈ ਮਾਲਕ ਦਾ, ਅੱਜ ਰੋਟੀ ਮੇਰੇ ਕੜੀ ਆਈ ਹੈ ਤੇਰੇ ਹੱਥੋਂ। ਹਾਂ,
ਹਾਂ ਹਾਏ ਦੱਸ, ਮੈਂ ਤੁਹਾਨੂੰ ਨਹੀਂ ਰੋਟੀ ਫੜਾਉਣੀ ਤੇ ਮੈਂ ਫੜਾਉਣੀ ਕਿਹਨੂੰ ਆ ਰੋਟੀ? ਹੈਂ,
ਤੇ ਟਿਫਨ ਵੀ ਫਿਰ ਪੈਕ ਕਰਦੀ।
ਟਿਫਨ ਪੈਕ ਕੀਤਾ, ਤੁਸੀਂ ਮੈਨੂੰ ਰੋਟੀ ਖਾ ਕੇ ਦੱਸੋ ਵੀ ਰੋਟੀ ਬਣੀ ਕਿੱਦਾਂ ਦੀ ਆ।
ਪੈਂਟ ਵੀ ਪ੍ਰੈਸ ਕਰਨ ਵਾਲੀ ਹੈ ਮੇਰੀ, ਪੈਂਟ ਵੀ ਪ੍ਰੈਸ ਕਰਨ ਵਾਲੀ ਹੈ ਮੇਰੀ ਫਿਰ।
ਕੋਈ ਨਹੀਂ, ਮੈਂ ਕਰ ਦਿੰਨੀ ਆ।
ਆਹੋ, ਉਹ ਵੀ ਕਰਦੇ ਪ੍ਰੈਸ ਫਿਰ।
ਦਾਲ ਕਿੱਦਾਂ ਦੀ ਬਣੀ ਆ? ਤੁਹਾਨੂੰ ਪਤਾ ਮੈਂ ਆਪ ਬਣਾ ਕੇ ਲਿਆਈ ਰੋਟੀ ਸਾਰੀ, ਅੱਜ ਮੈਂ ਬਣਾਈ ਆ।
ਤੂੰ ਬਣਾਈ ਹੈ ਰੋਟੀ?
ਹਾਂ, ਸਾਰੀ ਮੈਂ ਬਣਾਈ ਆ।
ਤਾਂ ਹੀ ਆ ਭੁਰ ਭੁਰ ਪੈਣ ਡਈ ਆ ਵੀ ਆ ਕਿਤੇ ਰੋਟੀ ਦੇ ਦੰਦ ਹੀ ਵੱਜੇ ਪਿਆ ਤੇ ਕਿਤੇ ਰੋਟੀ ਭੁਰ ਭੁਰ ਪੈਣ ਡਈ ਆ ਵੀ ਆਪਣੇ ਮੂੰਹ 'ਚ ਪੈ ਕੇ ਆਪੇ ਖੋਲ ਜਾਣੀ ਮੈਂ।
ਨਾ ਇਹ ਕੀ ਹੋਇਆ ਭਲਾ ਜੇ ਮੈਂ ਰੋਟੀ ਪਕਾ ਕੇ ਲਿਆਈ ਆ ਤੇ?
ਨਹੀਂ ਨਹੀਂ, ਮੈਂ ਤਾਂ ਉੱਦਾਂ ਕਹਿਣ ਦਿਆ ਵਾਂ।
ਨਾ, ਬੜੀ ਸਵਾਦ ਬਣੀ ਰੋਟੀ ਅੱਜ ਤੇ।
ਸੱਚੀ ਸਵਾਦ ਬਣੀ?
ਆਹੋ।
ਚੱਲ ਤੁਸੀਂ ਖਾਓ ਤੇ ਮੈਂ ਪਾਣੀ ਲੈ ਕੇ ਆਉਣੀ ਆ, ਠੀਕ ਆ? ਬਾਕੀ ਮੇਰੀ ਇੱਕ ਗੱਲ ਹੋਰ ਸੁਣੋ, ਪਾਣੀ ਤੇ ਬਾਅਦ ਚ ਵੀ ਆ ਜਾਊਗਾ।
ਹਾਂ।
ਕੱਲ ਸਾਬੀ ਨੇ ਕੀ ਕੀਤਾ ਵੇਖ ਹੀ ਲਿਆ ਹੁਣ ਤੁਸੀਂ, ਪਰ ਮੇਰੀ ਗੱਲ ਤੁਹਾਡੇ ਸਮਝ ਨਹੀਂ ਆਉਣੀ।
ਤੂੰ ਕਿਹੜੀ ਗੱਲ ਸਮਝਾਉਣਾ ਚਾਹੁੰਦੀ ਹੈ ਮੈਨੂੰ?
ਮੈਂ ਸਮਝਾਉਣਾ ਇਹੋ ਹੀ ਚਾਹੁੰਦੀ ਆ, ਵੇਖ ਲਓ ਕਿੱਦਾਂ ਪੈਸੇ ਲਿਖੀ ਜਾਂਦਾ, ਕੀਤਾ ਲਿਆਂਦੇ ਆ ਕਿ ਨਹੀਂ ਲਿਆਂਦੇ ਪੈਸੇ ਉਹਨੇ।
ਕੋਈ ਨਹੀਂ, ਉਹ ਮੈਂ ਵੇਖ ਲਊਂਗਾ ਆਪੇ।
ਨਹੀਂ ਫੇਰ ਵੀ ਇਹਨਾਂ ਗੱਲਾਂ ਨੂੰ ਸਮਝਿਆ ਕਰੋ, ਮੇਰੀ ਗੱਲ ਨੂੰ ਸਮਝੋ, ਮੈਂ ਤੁਹਾਨੂੰ ਕੀ ਆਖਣਾ ਚਾਹੁੰਦੀ ਆ।
ਹੂੰ। ਤੂੰ ਕੀ ਆਖਣਾ ਚਾਹੁੰਦੀ ਹੈ?
ਉਹ ਬਣੇ ਰਹਿੰਦੇ ਦੋਵੇਂ ਜਣੇ ਭੋਲੇ, ਸੁੱਖ ਵੀ ਗਾਂਹ ਕੰਮ ਕਰ ਲਿਆ ਤੇ ਗਾੜੀ ਗਾੜੀ ਹੋ ਗਈ। ਤੁਹਾਨੂੰ ਪਤਾ ਸਾਰੇ ਅੰਦਰ ਤੇ ਕੰਮ ਮੈਂ ਕਰ ਆਉਂਦੀ ਆ, ਕਿਸੇ ਨੂੰ ਰੋਟੀ ਫੜਾਤੀ, ਭਾਂਡੇ ਸਾਫ਼ ਕਰਤੇ, ਜੇ ਕੋਈ ਬੈਠਾ ਵੇਖਿਆ ਆਇਆ ਵੇਖਿਆ ਵਿੱਚ ਗਾਂਹ ਹੋ ਗਈ ਵੀ ਮੈਂ ਹੀ ਕੰਮ ਸਾਰੇ ਕੀਤੇ ਆ।
ਹੂੰ।
ਉਹ ਚਲਾਕ ਬਣ ਕੇ ਤੇ ਆਪਣਾ ਪੱਲਾ ਬਣਾਈ ਜਾਂਦੇ ਆ, ਤੁਹਾਨੂੰ ਸਮਝ ਨਹੀਂ ਆਉਣੀ।
ਉਹ ਨਹੀਂ,
ਨਹੀਂ ਕਿਉਂ ਨਹੀਂ?
ਉਹਨਾਂ ਦੇ ਵਿਚਾਰਿਆਂ ਦੀ ਸੋਚ ਕਿੱਥੇ ਨਹੀਂ ਹੈਗੀ ਆ।
ਨਾ ਜਿਹੜੇ ਜਾਪਦੇ ਨਹੀਂ ਨਾ ਹੁੰਦੇ ਇਹਨਾਂ ਜਿਹੀਆਂ ਸੋਚਾਂ ਵਾਲੇ, ਤੇ ਉਹੀ ਕੰਮ ਕਰ ਜਾਂਦੇ ਹੁੰਦੇ ਆ, ਤੁਹਾਨੂੰ ਨਹੀਂ ਪਤਾ ਲੱਗਣਾ ਨਾ। ਤੁਸੀਂ ਤੇ ਗਏ ਡਿਊਟੀ ਤੇ ਆ ਗਏ ਤੇ ਬਸ ਕਾਪੀਆਂ ਕਿਤਾਬਾਂ ਹਿਸਾਬ ਵਾਲੀਆਂ ਵੇਖ ਲੀਆਂ ਤੇ ਵੇਖ ਕੇ ਰੱਖ ਦਿੱਤਾ, ਤੁਹਾਨੂੰ ਨਹੀਂ ਪਤਾ ਲੱਗਣਾ। ਪੈਸੇ ਖਾਤੇ 'ਚ ਪਾ ਲਏ, ਜਿੰਨੇ ਮੰਗੇ ਉਹਨੂੰ ਕਢਾ ਕੇ ਦੇ ਦਿੱਤੇ, ਜਿੱਧਰ ਖਰਚਾ ਹੋਇਆ ਉੱਧਰ ਕਰ ਦਿੱਤਾ, ਗੱਲ ਹੀ ਕੋਈ ਨਹੀਂ, ਆਪਣਾ ਸੋਚਿਆ ਹੀ ਨਹੀਂ। ਕਦੀ ਤੁਹਾਨੂੰ ਕਿਸੇ ਨੇ ਇੰਨੀ ਗੱਲ ਪੁੱਛੀ ਆ, ਭਾਵੇਂ ਤੁਹਾਡੇ ਕੋਈ ਪੈਸੇ ਆ, ਕਦੀ ਪੁੱਛੀ ਕਿਸੇ ਨੇ ਵੀ ਮੁੰਡੇ ਦੀ ਫੀਸ ਤਾਰਤੀ ਆ, ਕੀ ਕੀਤਾ ਕੀ ਨਹੀਂ, ਉਹਨੂੰ ਕੁਛ ਚਾਹੀਦਾ ਹੋਸਟਲ ਕੋਈ ਖਰਚਾ, ਕਿਸੇ ਨੇ ਧਿਆਨ ਦਿੱਤਾ ਤੁਹਾਡੇ ਤੇ ਕਦੇ? ਤੁਹਾਡੇ ਪੁੱਤ ਤੇ ਧਿਆਨ ਦਿੱਤਾ? ਮੇਰੀ ਗੱਲ ਨੂੰ ਸਮਝੋ। ਮੈਂ ਕੀ ਕਹੀ ਜਾਂਦੀ ਆ, ਸੁਣਦਾ ਨਹੀਂ ਤੁਹਾਨੂੰ?
ਹਾਂ, ਕੀ ਕਹਿੰਦੀ ਆ?
ਦਿਮਾਗ ਕਿੱਥੇ ਲੱਗ ਗਿਆ ਤੁਹਾਡਾ?
ਦਿਮਾਗ ਹੀ ਲੱਗਣਾ ਵਾ, ਮੈਂ ਵੀ ਕਦੀ ਸੋਚਿਆ ਨਹੀਂ ਇਹ ਗੱਲ ਨੂੰ।
ਸੋਚਿਆ ਕੀ? ਸੋਚੋ ਸੋਚੋ, ਆਹ ਦਿਮਾਗ 'ਚ ਪਾਓ ਕੁਛ ਨਾ ਕੁਛ। ਕੱਲ ਦੂਰ ਨਾ ਜਾਓ, ਮੁੰਡੇ ਦਾ ਬਰਥਡੇ ਸੀ, ਕਿਸੇ ਨੂੰ ਚੇਤਾ ਆਇਆ?
ਆਹੋ।
ਤੁਹਾਨੂੰ ਤੇ ਪਿਓ ਨੂੰ ਚੇਤਾ ਨਹੀਂ, ਇਹਨਾਂ ਦੇ ਕੰਮਾਂ ਕਾਰਾਂ ਵਿੱਚ ਤੁਸੀਂ ਖੋਏ ਰਹਿੰਦੇ।
ਨਹੀਂ, ਉਹ ਤੇ ਹੈਗਾ ਹੀ ਆ।
ਦੂਰ ਕੀ ਜਾਣਾ ਵਾ?
ਨਾ, ਕਦੀ ਦਿਮਾਗ ਨਹੀਂ ਲਾਇਆ ਇਹ ਕੰਮ ਨੂੰ।
ਗੱਲ ਤੁਹਾਡੇ ਨਾਲ ਸਲਾਹ ਕਰਨੀ, ਮੈਂ ਅੱਜ ਤੁਹਾਡੇ ਨਾਲ ਗੱਲ ਕਰ ਲਈ, ਸਲਾਹ ਕਰ ਲਈ ਆ, ਮੈਂ ਗਾਂਹ ਤੁਹਾਨੂੰ ਨਹੀਂ ਸਲਾਹ ਦੇਣੀ ਫਿਰ ਜੇ ਤੁਸੀਂ ਨਾ ਮੰਨੀ ਮੇਰੀ।
ਉਹ ਨਹੀਂ ਨਹੀਂ, ਸਲਾਹ ਦੇਣੀ ਮੈਨੂੰ, ਸਲਾਹ ਦਿਆ ਕਰਨਾ, ਬੰਦੇ ਦਾ ਨਹੀਂ ਕਿਤੇ ਕੰਮ ਕੰਮ ਕਰਦਾ ਦਿਮਾਗ।
ਸਲਾਹ ਮੈਂ ਤੁਹਾਨੂੰ ਕੀ ਦੇਣੀ? ਤੁਹਾਨੂੰ ਤੇ ਚੌਵੀ ਘੰਟੇ ਦੀ ਵੀ ਮੈਂ ਦਵਾਈ ਖਾਣੀ, ਮੈਂ ਲੰਮੇ ਪੈਣੀ।
ਨਹੀਂ, ਦਵਾਈ ਖਾਣੀ ਲੰਮੇ ਤੇ ਪੈਣੀ ਆ ਪਰ।
ਤੁਹਾਨੂੰ ਨਹੀਂ ਪਤਾ ਮੈਂ ਕੀ ਕੀ ਸੋਚਦੀ ਰਹਿੰਦੀ ਆ, ਮੈਂ ਤਾਂ ਟੈਨਸ਼ਨ ਨਾਲ ਹੀ ਬਿਮਾਰ ਹੋਈ ਰਹਿੰਦੀ ਆ, ਮੈਨੂੰ ਤੇ ਚਿੰਤਾ ਹੀ ਇੰਨੀ ਲੱਗੀ ਰਹਿੰਦੀ ਆ। ਤੁਸੀਂ ਤੇ ਕੱਲ ਵੇਖਿਆ ਦਸ ਹਜ਼ਾਰ ਰੁਪਇਆ, ਮੈਂ ਖਰੇ ਇਹੋ ਜਿਹੇ ਕਿੰਨੇ ਕੁ ਕੰਮ ਵੇਹਨੀ ਆ ਘਰ।
ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਵੀ ਮੈਂ ਇਹੋ ਜਿਹੇ ਕੰਮ ਨਹੀਂ ਇੱਥੇ ਘਰ ਦੇ ਵਿੱਚ?
ਮੇਰੀ ਕੋਈ ਸੁਣੇ ਤੇ ਫੇਰ ਹੀ ਮੈਂ ਦੱਸਾਂ ਨਾ।
ਮੈਂ ਤੇ ਸਵੇਰੇ ਘਰੋਂ ਬਾਹਰ ਨਿਕਲ ਜਾਂਦਾ ਵਾਂ ਤੇ ਸ਼ਾਮਾਂ ਨੂੰ ਘਰੇ ਆਉਣਾ ਵਾਂ, ਤੇ ਮੈਂ ਤਾਂ ਹਿਸਾਬ ਹੀ ਵੇਖਣਾ ਬਸ ਖਾਲੀ, ਹੋਰ ਥੋੜਾ ਨਾ ਕੋਈ ਵੇਖਣਾ।
ਮੈਨੂੰ ਤੇ ਮੰਮੀ ਵੀ ਬਥੇਰਾ ਉਸ ਤਰ੍ਹਾਂ ਸਮਝਾਉਂਦੇ ਰਹਿੰਦੇ ਆ, ਪਰ ਮੈਂ ਤੇ ਕਦੀ ਉਹਨਾਂ ਸਾਹਮਣੇ ਵੀ ਨਹੀਂ ਮੈਂ ਆਖਿਆ ਆਖਣਾ ਵਾ ਕਿਹੋ ਜਿਹੀਆਂ ਗੱਲਾਂ ਕਰਦੀ, ਪਰ ਮੈਂ ਜੋ ਵੇਹਨੀ ਆ ਕਰਦੀ ਆ, ਮੈਂ ਤੇ ਚੁੱਪ ਕਰਕੇ ਢਿੱਡ 'ਚ ਹੀ ਪਾ ਲੈਂਦੀ ਆ ਵੀ ਛੱਡ ਮਨਾ, ਜੋ ਹੋਣ ਡਿਆ ਘਰ 'ਚ ਹੋਈ ਜਾਂਦੇ, ਆਪੇ ਸਿਆਣੇ ਆ ਵੇਖਣਗੇ ਹੀ। ਪਰ ਨਹੀਂ, ਮੰਮੀ ਨੂੰ ਵੀ ਆਉਂਦੀ ਜਾਂਦੀ ਮੱਤ, ਮੰਮੀ ਵੀ ਵੇਂਹਦੇ ਆ। ਪਰ ਤੁਸੀਂ ਵੀ ਸੋਚਿਓ ਜੀ, ਹੁਣ ਮੈਂ ਪਾਣੀ ਲੈ ਕੇ ਆਉਣੀ ਆ, ਪਰ ਸੋਚਿਓ ਜ਼ਰੂਰ।